ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਭਾਬੀ ਜੀ ਦੇ ਚੈਨਲ ਤੇ Navneet Kitchen Vlog ਤੇ। ਤੇ ਅੱਜ ਭਾਬੀ ਜੀ ਰੈਸਪੀ ਬਣਾਉਣ ਲੱਗੇ ਸੀ ਬੈਂਗਣਾ ਤੋਂ, ਤੇ ਮੈਨੂੰ ਕਹਿੰਦੇ ਅੱਜ ਕੀ ਬਣਾਈਏ, ਤੇ ਮੈਂ ਕਿਹਾ ਕਿ ਆ ਬਰਸ਼ਾ ਬੈਂਗਣ ਬਣਾ ਲਓ। ਤੇ ਲਸਣ, ਅਦਰਕ, ਪਿਆਜ਼ ਉਹ ਦੂਰ ਰੱਖੇ ਨੇ।
ਇਹ ਕੁਛ ਨਹੀਂ ਪੈਣਾ ਇਹਦੇ ਵਿੱਚ, ਇਹ ਬੜੀ ਸਿੰਪਲ ਜੀ ਰੈਸਪੀ ਆ। ਤੁਸੀਂ ਇਹਦੀ ਬੈਂਗਣ ਨੂੰ ਜਿਹੜਾ ਐਜ਼ ਅ ਸਨੈਕਸ ਦੇ ਤੌਰ ਤੇ ਖਾ ਸਕਦੇ ਜੇ।
ਅੱਛਾ, ਚਾਹ ਨੂੰ ਉਬਾਲਾ ਆਉਣ ਵਾਲਾ ਤੇ ਇੱਧਰ ਧਿਆਨ ਚਲ ਗਿਆ, ਮੈਂ ਵੀ ਨਾਲ ਹੀ ਇੱਧਰ ਵੇਖ ਲਿਆ। ਮੈਂ ਨਾ ਵੀ ਉੱਬਲ ਜੇ ਤੇ ਬਾਅਦ 'ਚ ਕਹਿਣਾ ਲੈ ਸਿਆਪਾ ਪਾਤਾ ਹੀ ਤੂੰ, ਜੱਬ ਪਾਤਾ ਹੀ, ਜੱਬ ਪਾਤਾ ਤੂੰ ਮੇਰੇ ਲਈ। ਸੋ ਹੁਣ ਇਹਨੂੰ ਪਹਿਲਾਂ ਸਿਮ ਕਰਕੇ ਥੋੜ੍ਹਾ ਜਿਹਾ ਹੋਰ ਰਿੱਝ ਜੇ, ਕਿਉਂਕਿ ਮੈਨੂੰ ਸੰਤੁਸ਼ਟੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਚਾਹ ਰਿੱਝੇ ਨਾ। ਤੇ
ਜਿੰਨ ਚਿਰ ਮੈਂ ਕਮਲੀ ਨਾ ਕਰ ਲਾਂ। ਲਓ ਜੀ, ਇਹ ਬੈਂਗਣ ਆਪਾਂ ਧੋ ਲਏ ਆ ਤੇ ਧੋ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਸਲਾਈਸ ਦੇ ਵਿੱਚ ਕੱਟ ਲੈਣਾ। ਬਹੁਤੇ ਪਤਲੇ ਸਲਾਈਸ ਵੀ ਨਹੀਂ ਕਰਨੇ ਤੇ ਬਹੁਤੇ ਮੋਟੇ ਵੀ ਨਹੀਂ।
ਨਾਲੇ ਘਰ ਦੇ ਨੇ ਤੇ ਇਹ ਤੇ ਝੱਟ ਬਣ ਜਾਣੇ ਆ ਭਾਬੀ ਜੀ।
ਬਿਲਕੁਲ ਜੀ।
ਭਾਬੀ ਜੀ ਨੂੰ ਡਰ ਬੜਾ ਲੱਗਦਾ ਪਿਆ ਜੇ, ਨਵਾਂ ਨਵਾਂ ਕੰਮ ਹੱਥ ਚੜ੍ਹਿਆ ਨਹੀਂ ਨਾ ਚੰਗੀ ਤਰ੍ਹਾਂ।
ਕਮਾਦ ਕੀ ਕਮਾਦ?
ਇਹ ਨਹੀਂ, ਮੈਂ ਕਿਹਾ ਨਵਾਂ ਨਵਾਂ ਹੱਥ ਜੇ, ਇਹ ਨਵਾਂ ਨਵਾਂ ਨਾ ਬਰਸ਼ਾ, ਤੇ ਜੇ ਹੱਥ ਤੇ ਚੜ੍ਹਿਆ ਨਹੀਂ ਤੇ ਡਰ ਜਿਹਾ ਲੱਗਦਾ ਤੁਹਾਨੂੰ।
ਲਓ ਜੀ, ਹੋਰ ਤੁਹਾਡਾ ਕੀ ਇਰਾਦਾ, ਮੈਂ ਹੱਥ ਵੱਢ ਕੇ ਬਹਿ ਜਾਣਾ?
ਤਾਂ ਹੀ ਮੈਂ ਕਿਹਾ, ਤਾਂ ਹੀ ਤਾਂ ਮੈਂ ਕਿਹਾ ਕਿ ਵੀ ਤੁਸੀਂ ਬੜੇ ਧਿਆਨ ਨਾਲ ਕਰਨ ਡੇ ਹੋ ਜੇ, ਨਹੀਂ ਤਾਂ ਕਈ ਦੇਖਿਆ ਕਿੱਦਾਂ ਚਿਕ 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 ਕਰਕੇ ਕੱਢਦੇ।
ਚਿਕੜ ਚਿਕੜ ਨਹੀਂ ਹੁੰਦਾ, ਉਹ ਉਹਨੂੰ ਕੈਮਰੇ ਨੂੰ ਟਿਕ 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 ਕਰ ਦੇ ਲੈਂਦੇ ਆ, ਟਿਕਟ ਟਿਕਟ ਐਡਾ ਕਿਹੜਾ ਹੈ।
ਨਹੀਂ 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 ਨਹੀਂ, ਕਈਆਂ ਦਾ।
ਲਓ ਜੀ, ਇਹ ਆਪਾਂ ਕਰ ਲਏ, ਬੈਂਗਣ ਕਰ ਲਏ ਤੇ ਹੁਣ ਆਪਾਂ ਇਹਨੂੰ ਜਿਹੜਾ ਮਸਾਲਾ ਲੈਂਦੇ ਆ। ਮਸਾਲਾ
ਕਿਹੜਾ ਮਸਾਲਾ ਲੈਣਾ ਜੀ?
ਲਓ ਜੀ, ਇਹ ਮਸਾਲਾ ਆ, ਇਹ ਨਾ ਹੈਗਾ ਆਹ ਤਾਂ ਮੈਂ ਪੈਰੀ ਪੈਰੀ ਪਾ ਲਿਆ ਥੋੜ੍ਹਾ ਜਿਹਾ, ਤੇ ਬਾਕੀ ਲਿਆ ਲੂਣ, ਮਿਰਚ, ਹਲਦੀ, ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਮਚੂਰ ਪਾਊਡਰ, ਤੇ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਤੇ ਬਸ।
ਉਂਗਲ ਦੇ ਨਾਲ ਹੀ ਮਿਕਸ ਕਰ ਲਓ, ਕੋਈ ਗੱਲ ਨਹੀਂ।
ਤੇ ਫਿਰ ਕੀ ਹੋ ਗਿਆ?
ਮੈਂ ਵੀ ਤਾਂ ਇਹੀ ਗੱਲ ਕਹੀ ਉਹਨਾਂ ਨੂੰ।
ਤੇ ਆਪਾਂ ਇਹਨੂੰ ਜਿਹੜਾ ਆ ਬੈਂਗਣ ਦੀ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਕਰਕੇ ਨਾ ਲਾ ਦੇਣਾ।
ਸਾਰੇ ਬੈਂਗਣ ਇੱਦਾਂ ਹੀ ਕਰ ਲੈਣੇ?
ਸਾਰੇ ਬੈਂਗਣ ਇਸ ਤਰ੍ਹਾਂ ਕਰ ਲੈਣੇ।
ਅੱਛਾ, ਫਿਰ ਕਰਕੇ ਤੇ ਫਿਰ ਆਪਾਂ।
ਫਿਰ ਆਪਾਂ ਇੱਧਰ ਰੱਖਿਆ ਹੋਇਆ ਤਵਾ, ਤਵਾ ਤੁਸੀਂ ਦਿਖਾ ਸਕਦੇ ਜੇ, ਬੜੀ ਛੇਤੀ ਬਣ ਜਾਂਦਾ ਹੈ।
ਅੱਛਾ ਜੀ। ਹਾਂਜੀ, ਗਰਮ ਹੋਣ ਡਿਆ, ਗਰਮ ਹੋਣ ਡਿਆ ਉਹ। ਤੇ ਭਾਜੀ ਬੈਲ ਠੀਕ ਕਰਨ ਨੇ, ਪਤਾ ਨਹੀਂ ਬੈਲ ਖਰਾਬ ਹੋ ਗਈ ਸਾਡੀ। ਰੋਜ਼ ਹੀ ਅੰਕਲ ਬੈਲ ਮਾਰਦੇ ਨੇ ਤੇ ਵੱਜਦੀ ਨਹੀਂ, ਫਿਰ ਅੱਜ ਹੁਣ ਬੈਲ ਠੀਕ ਕਰਨ ਲੱਗੇ ਆ।
ਹੂੰ
ਤੇ ਸਾਰੇ ਬੈਂਗਣ ਕਰਕੇ ਉਧਰ ਚਾਹ ਨੂੰ ਉਬਾਲਾ ਆ ਗਿਆ ਆ, ਉਹ ਵੀ ਪੀ ਕੇ ਫਿਰ ਆਪਾਂ ਇਹਦਾ ਕੰਮ ਕਰਾਂਗੇ।
ਲਓ ਜੀ, ਹੁਣ ਆਪਾਂ ਨਾ ਥੋੜਾ ਜਿਹਾ ਤੇਲ ਜਿਹੜਾ ਤਵੇ ਨੂੰ ਮਾੜਾ ਜਿਹਾ ਗਰੀਸ ਕਰ ਲਾਂਗੇ।
ਹੂੰ
ਠੀਕ ਆ ਜੀ। ਤੇ ਹੁਣ ਆਪਾਂ ਜਿਹੜੇ ਬੈਂਗਣ ਨੂੰ ਮਸਾਲਾ ਲਾਇਆ ਸੀ, ਮਸਾਲਾ ਮਸਾਲਾ ਮਜ਼ਾਈਲਾ ਮਸਾਲੇ ਵਾਲੇ ਬੈਂਗਣ, ਤੇ ਇਹਨੂੰ ਆਪਾਂ ਇਹਦੇ ਉੱਪਰ ਰੱਖ ਦਾਂਗੇ।
ਮਸਾਲਾ। ਹਾਏ ਹਾਏ, ਕੀ ਬਾਤ ਹੈ, ਮਿਰਚ ਦੀ ਖੁਸ਼ਬੂ ਆ ਰਹੀ ਹੈ।
ਹੂੰ
ਇੱਦਾਂ ਹੀ ਸਾਰੇ ਹੁਣ ਕਰ ਲੈਣੇ ਆ ਤੇ ਇੱਦਾਂ ਹੀ ਬਣਾਈ ਜਾਣੇ ਬਸ। ਇਹ ਤਾਂ ਸੌਖੀ ਆ।
ਨਹੀਂ ਨਹੀਂ, ਕੁਛ ਹੋਰ ਵੀ ਕਰ ਸਕਦੇ ਆ ਇਹਨੂੰ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ ਕੀ ਕਰਨਾ ਹੈ।
ਅੱਛਾ, ਠੀਕ ਠੀਕ ਹੈ ਜੀ, ਠੀਕ ਆ। ਚਲੋ ਜੀ, ਲਓ ਜੀ, ਇਹ ਸਾਰੇ ਬਣਾਤੇ ਭਾਬੀ ਜੀ ਨੇ, ਮਸਾਲੇ ਲਾ ਕੇ ਧਰਤੇ।
ਇਹ ਹੁਣ ਆਪਾਂ ਇਹਨਾਂ ਦੀ ਨਾ ਸਾਈਡ ਚੇਂਜ ਕਰਨੀ
ਹੁਣ ਭਾਬੀ ਜੀ ਨੇ ਇਹਨਾਂ ਦੀ ਸਾਈਡਾਂ ਚੇਂਜ ਕਰ ਦੇਣੀਆਂ ਸਭ ਦੀਆਂ ਹੌਲੀ ਹੌਲੀ। ਜਿਹੜੇ ਪਹਿਲਾਂ ਰੱਖੇ ਸੀ, ਪਹਿਲਾਂ ਉਹਨਾਂ ਦੀ ਸਾਈਡ ਚੇਂਜ ਕਰ ਦੇਣ। ਦੇਖੋ, ਥੋੜ੍ਹੇ ਥੋੜ੍ਹੇ ਬਣ ਵੀ ਗਏ ਨੇ। ਉਹਨਾਂ ਦੇ ਵਿਚਾਰਿਆਂ ਦੇ ਛਿਲਕੇ ਵੀ ਜਿਹੜੇ ਆ ਸੌਫਟ ਹੋ ਗਏ ਨੇ, ਮਾੜੇ ਮਾੜੇ ਲੱਗਣ ਡੇ ਨੇ, ਕਲਰ ਚੇਂਜ ਹੋ ਗਿਆ।
ਆ। ਬੜੀ ਜਲਦੀ ਬਣ ਜਾਂਦਾ ਹੈ ਇਹ, ਤੁਹਾਨੂੰ ਪਤਾ ਬੈਂਗਣ ਹੈ ਵੀ ਸਾਡੇ ਸੌਫਟ ਘਰ ਦੇ ਬੈਂਗਣ ਸੀ ਤੇ ਝਟਪਟ ਹੀ ਇਹ ਬਣ ਜਾਣੇ ਆ, ਬਹੁਤਾ ਟਾਈਮ ਨਹੀਂ ਲੈਣਾ ਇਹਨਾਂ ਨੇ। ਥੋੜਾ ਜਿਹਾ ਆਪਾਂ ਤੇਲ ਇਸ ਤਰ੍ਹਾਂ ਉੱਪਰ ਪਾ ਦਾਂਗੇ, ਬਹੁਤ ਜ਼ਿਆਦਾ ਨਹੀਂ, ਥੋੜਾ ਥੋੜਾ ਜਿਹਾ, ਤੇ ਇਹਨੂੰ ਅਸੀਂ ਪਕਾ ਲਾਂਗੇ।
ਚਲੋ ਜੀ। ਹੂੰ ਇਹ ਅੱਛਾ ਜੀ, ਇਹ ਪਕੌੜਿਆਂ ਵਾਂਗੂ ਹੀ ਬਣ ਗਏ ਭਾਬੀ ਜੀ।
ਜੀ।
ਠੀਕ ਹੈ, ਠੀਕ ਹੈ। ਇਹ ਚਾਹ ਦੇ ਨਾਲ ਸਨੈਕਸ ਕਰ ਰਹੇ ਹੋ?
ਜੀ, ਤੁਸੀਂ ਚਾਹ ਦੇ ਨਾਲ ਇਸ ਤਰ੍ਹਾਂ ਵੀ ਖਾ ਸਕਦੇ ਜੇ।
ਕੀ ਬਾਤ ਹੈ, you are very good.
ਤੁਹਾਨੂੰ ਮੈਂ ਇੱਕ ਹੋਰ ਤਰੀਕਾ ਵੀ ਦੱਸਦੀ ਹਾਂ। ਬਸ ਤੁਸੀਂ ਜਰਾ ਕੁ ਬਣ ਹੀ ਲੈਣ ਦਿਓ। ਆਹ ਸੌਫਟ ਹੋ ਗਿਆ, ਆਹ ਵੀ ਹੋ ਗਿਆ। ਹੱਥਾਂ ਨਾਲ ਹੀ ਮੈਂ ਕਰ ਲਏ, ਥੋੜ੍ਹੇ ਜਿਹੇ ਚੰਗੀ ਤਰ੍ਹਾਂ ਪੱਕ ਜਾਣ।
ਪਹਿਲਾਂ ਤੇ ਭਾਬੀ ਜੀ ਹੱਥਾਂ ਨਾਲ ਕਰਨ ਡਈ, ਹੁਣ
ਉਹ ਹੁਣ ਸੇਕ ਜ਼ਿਆਦਾ ਹੋ ਗਿਆ ਨਾ, ਹੁਣ ਹੱਥ ਨਾਲ ਫਿਰ ਇੰਝ ਹੀ ਆ। ਮੈਂ ਕਿਹੜੀ ਹਲਵਾਈ ਆ ਜਿਹੜਾ ਚੁੱਕ ਚੁੱਕ ਕੇ ਪਕੌੜੇ ਬਾਹਰ ਮਾਰਨੇ ਆ।
ਬਣ ਹੀ ਗਏ ਵੈਸੇ ਸਾਰੇ, ਸਭ ਨੂੰ ਸੇਕਾ ਲੱਗ ਹੀ ਗਿਆ, ਮਾੜੇ ਮਾੜੇ ਰਹਿ ਗਏ ਬਸ।
ਹਾਂ, ਬਸ ਥੋੜਾ ਜਿਹਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਕ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਚਾਹ ਦੇ ਨਾਲ ਖਾ ਸਕਦੇ ਜੇ, ਦੂਸਰਾ ਹੋਰ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਟ੍ਰਿਕ।
ਲਓ ਜੀ, ਬਣ ਬਣ ਕੇ ਆਈ ਜਾਂਦੇ ਨੇ ਹੁਣ ਥੱਲੇ। ਤੇ ਕੀ ਬਾਤ ਹੈ, ਕਿੰਨੇ ਸੋਹਣੇ ਲੱਗ ਰਹੇ ਨੇ।
ਸੋਹਣੇ ਤੇ ਜਿਹੜੇ ਲੱਗ ਰਹੇ, ਖਾਣ ਚ ਵੇਖੋ ਕਿਹੋ ਜਿਹੇ ਲੱਗਦੇ। ਸੋ ਇਸ ਤਰ੍ਹਾਂ ਆਪਾਂ ਪਾ ਕੇ ਤੇ ਇਹਦੇ ਉੱਪਰ ਆਪਾਂ ਜਿਹੜਾ ਆ
ਕੀ ਪਾਵਾਂਗੇ, ਕੀ ਪਾਵਾਂਗੇ?
ਥੋੜਾ ਜਿਹਾ ਦਹੀਂ ਪਾ ਦਾਂਗੇ।
ਅੱਛਾ ਜੀ, ਵਾਹ ਜੀ ਵਾਹ।
ਤੇ ਤੁਸੀਂ ਜਿਹੜਾ ਹੈ ਇਸ ਤਰ੍ਹਾਂ ਦਹੀਂ ਪਾ ਕੇ ਵੀ ਇਹਦਾ ਚਾਟ ਬਣਾ ਕੇ ਵੀ ਖਾ ਸਕਦੇ ਜੀ।
ਅੱਛਾ ਜੀ।
ਲਓ ਜੀ, ਝਟਪਟ ਬਣਨ ਵਾਲੀ ਰੈਸਪੀ ਦੱਸਤੀ ਆ ਤੁਹਾਨੂੰ। ਸੋ ਤੁਸੀਂ ਜਿਹੜਾ ਆ ਜਿਹਨਾਂ ਡੀਪ ਫਰਾਈ ਨਹੀਂ ਖਾਣਾ, ਬੈਂਗਣ ਦੇ ਪਕੌੜੇ ਖਾਣੇ ਆ, ਤੇ ਇਸ ਤਰੀਕੇ ਨਾਲ ਵੀ ਤੁਸੀਂ ਜਿਹੜੇ ਆ ਬਣਾ ਕੇ ਖਾ ਸਕਦੇ ਜੇ।
ਬੈਂਗਣ ਦੇ ਪਕੌੜੇ ਬਣਾ ਕੇ ਖਾ ਸਕਦੇ ਹੋ। ਵਾਕਈ ਕਿੰਨੇ ਈਜ਼ੀ ਨੇ ਔਰ ਕਿੰਨੀ ਵਧੀਆ ਚੀਜ਼ ਹੈ, ਹਨਾ? ਚਲੋ, ਆਇਲ ਫ੍ਰੀ।
ਆਇਲ ਤਾਂ ਹੈਗਾ ਪਰ ਬਹੁਤ ਥੋੜਾ।
ਹਾਂ, ਇੰਨਾ ਨਹੀਂ ਜਿਹੜਾ ਡੀਪ ਫਰਾਈ ਆਪਾਂ ਪਕੌੜਿਆਂ ਵਿੱਚ ਖਾਂਦੇ, ਉਹੋ ਜਿਹਾ ਤਾਂ ਨਹੀਂ ਹੈ ਨਾ।
ਬਿਲਕੁਲ ਜੀ।
ਚਲੋ ਜੀ,
ਲਓ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਰੈਸਪੀ।
ਇਹ ਸਿੰਪਲ ਪਕੌੜੇ।
ਸੋ ਜੇ ਤੁਹਾਨੂੰ ਚੰਗੀ ਲੱਗੀ ਤੇ ਤੁਸੀਂ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ। ਪਲੱਸ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤੇ ਦਹੀਂ ਹੋਰ ਪਾ ਲਓ ਜਿੰਨਾ ਤੁਸੀਂ ਪਾਉਣਾ ਆ। ਇਸ ਤੋਂ ਬਾਅਦ ਲਿਆਓ, ਇੱਕ ਖਾ ਹੀ ਲਵਾਂ ਮੈਂ। ਹੂੰ, ਯਮੀ Yummy yummy.
Yummy. Yummy.
ਖਾਓ ਤੁਸੀਂ।
ਓਕੇ ਜੀ।